ਇਹ ਘਾਟੇ ਜਿਹੜੇ ਨੇ ਪੂਰੇ ਨਹੀਂ ਹੁੰਦੇ, ਜਿਹੜੇ ਸਰੀਰਕ ਤੌਰ ਤੇ ਉਹ ਚਲੇ ਗਏ ਨੇ। ਸ਼ਿਵ ਕੁਮਾਰ ਬਟਾਲਵੀ ਜੀ ਤੋਂ ਬਾਅਦ ਇਹ ਉਹ ਸ਼ਖਸੀਅਤ ਗਈ ਹੈ, ਇੱਕ ਯੁੱਗ ਖਤਮ ਕਰ ਗਏ ਨੇ ਉਹ। ਜਿੱਦਾਂ ਉਹਨਾਂ ਦਾ ਨਾਮ ਸੀ Surjit Patar, ਤੇ ਉਹ ਐਸੇ ਸੀ ਪਿਆਰ ਦੇ ਪਾਤਰ ਕਿ ਉਹ ਸੁਰਜੀਤ ਨੇ, ਉਹ ਗਏ ਨਹੀਂ ਕਿਤੇ ਵੀ, ਉਹ ਹਰ ਦਿਲ ਦੇ ਅੰਦਰ ਸੁਰਜੀਤ ਰਹਿਣਗੇ, ਹਮੇਸ਼ਾ ਅਮਰ ਰਹਿਣਗੇ ਉਹ। ਉਹ ਤਾਂ ਇੱਕ ਨਾ ਰੱਬੀ ਰੂਹ ਸੀਗੀ, ਬਹੁਤ ਸ਼ਾਂਤ, ਬਹੁਤ ਹੀ ਪਿਆਰ ਵਾਲੀ ਰੂਹ ਸੀਗੀ। ਔਰ ਉਹਨਾਂ ਦੀਆਂ ਨਜ਼ਮਾਂ ਚੋਂ, ਉਹਨਾਂ ਦੀਆਂ ਕਵਿਤਾਵਾਂ ਚੋਂ ਵੀ ਨਜ਼ਰ ਆਉਂਦਾ ਸੀ ਕੁਦਰਤ ਦੇ ਕਿੰਨਾ ਨੇੜੇ ਸੀਗੇ, ਕਿੰਨਾ ਰੂਹਾਨੀਅਤ ਦੇ ਨੇੜੇ ਸੀਗੇ ਉਹ।
ਮੈਮ, Amar Noorie ਜੀ ਪਹੁੰਚੇ ਨੇ Surjit Patar ਜੀ ਦੇ ਅੰਤਿਮ ਜਿਹੜੀ ਅਰਦਾਸ ਹੈ। ਮੈਮ, ਇੱਕ ਬਹੁਤ ਵੱਡਾ ਘਾਟਾ ਪਿਆ punjabi ਸੱਭਿਆਚਾਰ ਨੂੰ, punjabi ਜਗਤ ਨੂੰ ਕਹਿ ਸਕਦੇ ਆ, ਪੰਜਾਬੀਆਂ ਵਾਸਤੇ ਬਹੁਤ ਵੱਡਾ ਘਾਟਾ। ਅੱਜ ਅੰਤਿਮ ਅਰਦਾਸ ਹੈ, ਸੋ ਕੀ ਜਜ਼ਬਾਤ ਨੇ, ਕੀ ਕਹਿਣਾ ਚਾਹੋਗੇ?
ਇਹ ਘਾਟੇ ਜਿਹੜੇ ਨੇ ਪੂਰੇ ਨਹੀਂ ਹੁੰਦੇ, ਜਿਹੜੇ ਸਰੀਰਕ ਤੌਰ ਤੇ ਉਹ ਚਲੇ ਗਏ ਨੇ। ਸ਼ਿਵ ਕੁਮਾਰ ਬਟਾਲਵੀ ਜੀ ਤੋਂ ਬਾਅਦ ਇਹ ਉਹ ਸ਼ਖਸੀਅਤ ਗਈ ਹੈ, ਇੱਕ ਯੁੱਗ ਖਤਮ ਕਰ ਗਏ ਨੇ ਉਹ। ਪਰ ਜਿੱਦਾਂ ਉਹਨਾਂ ਦਾ ਨਾਮ ਸੀ Surjit Patar, ਤੇ ਉਹ ਐਸੇ ਸੀ ਪਿਆਰ ਦੇ ਪਾਤਰ ਕਿ ਉਹ ਸੁਰਜੀਤ ਨੇ, ਉਹ ਗਏ ਨਹੀਂ ਕਿਤੇ ਵੀ, ਉਹ ਹਰ ਦਿਲ ਦੇ ਅੰਦਰ ਸੁਰਜੀਤ ਰਹਿਣਗੇ, ਹਮੇਸ਼ਾ ਅਮਰ ਰਹਿਣਗੇ ਉਹ।
ਮੈਮ, ਅਖੀਰਲੀ ਕੋਈ ਗੱਲਬਾਤ ਕਦੋਂ ਹੋਈ ਸੀ, ਮੁਲਾਕਾਤ ਕਦੋਂ ਹੋਈ ਸੀ?
ਅਸੀਂ ਜਨਵਰੀ ਦੇ ਵਿੱਚ ਮਿਲੇ ਸੀਗੇ। ਵਿਆਹ ਸੀਗਾ ਆਪਣਾ ਜੋੜਾ ਸਾਹਿਬ, ਨਿਰਮਲ ਜੋੜਾ ਜੀ ਦੇ ਬੇਟੇ ਦਾ। ਉੱਥੇ ਸਾਡੀ ਲਾਸਟ ਮੁਲਾਕਾਤ ਹੋਈ ਸੀ। ਸਟੇਜ ਤੇ ਸਾਰੇ ਅਸੀਂ ਕਲਾਕਾਰ ਇਕੱਠੇ ਸੀ, ਬਹੁਤ ਇੰਜੋਏ ਕੀਤਾ ਸੀ। ਉਹਨਾਂ ਨੇ ਵੀ, ਉਹਨਾਂ ਤੋਂ ਵੀ ਭੰਗੜਾ ਪਵਾਇਆ ਸੀ, ਸਾਰੇ ਇਕੱਠੇ ਹੀ ਸੀਗੇ, ਬਹੁਤ ਇੰਜੋਏ ਕੀਤਾ ਸੀਗਾ।
ਹਲੀਮੀ ਵਾਲੇ ਹੁੰਦੇ ਸੀਗੇ, ਕੋਈ ਵੀ ਜਦੋਂ ਮਿਲਦਾ ਸੀਗਾ ਐਂ ਲੱਗਦਾ ਸੀ ਕਿ ਵੀ ਪਤਾ ਨਹੀਂ ਕਿੰਨੀ ਵਾਰ ਮਿਲ ਚੁੱਕੇ ਨੇ।
ਉਹ ਤਾਂ ਇੱਕ ਨਾ ਰੱਬੀ ਰੂਹ ਸੀਗੀ, ਬਹੁਤ ਸ਼ਾਂਤ, ਬਹੁਤ ਹੀ ਪਿਆਰ ਵਾਲੀ ਰੂਹ ਸੀਗੀ। ਔਰ ਉਹਨਾਂ ਦੀਆਂ ਨਜ਼ਮਾਂ ਚੋਂ, ਉਹਨਾਂ ਦੀਆਂ ਕਵਿਤਾਵਾਂ ਚੋਂ ਵੀ ਨਜ਼ਰ ਆਉਂਦਾ ਸੀ ਕੁਦਰਤ ਦੇ ਕਿੰਨਾ ਨੇੜੇ ਸੀਗੇ, ਕਿੰਨਾ ਰੂਹਾਨੀਅਤ ਦੇ ਨੇੜੇ ਸੀਗੇ ਉਹ। ਉਹ ਇਹੋ ਜਿਹੀਆਂ ਰੂਹਾਂ ਬਹੁਤ ਕਿਤੇ ਘੱਟ ਆਉਂਦੀਆਂ ਨੇ ਇਸ ਦੁਨੀਆ, ਜਦੋਂ ਜਾਂਦੀਆਂ ਨੇ ਤਾਂ ਐਂ ਲੱਗਦਾ ਜਿਵੇਂ ਪਤਾ ਨਹੀਂ ਖਾਲੀ ਹੋ ਗਿਆ ਸਾਰਾ ਕੁਝ, ਕਿਆ ਚਲੇ ਗਿਆ, ਅਸੀਂ ਬਿਲਕੁਲ ਸੁੰਨੇ ਜਿਹੇ ਹੋ ਗਏ ਹਾਂ।
ਜਦੋਂ ਬੈਠਦੇ ਸੀ, ਗੱਲਬਾਤ ਕਰਦੇ ਸੀਗੇ ਤਾਂ ਕਿੱਦਾਂ ਦੀਆਂ ਗੱਲਾਂ ਹੁੰਦੀਆਂ ਸੀਗੀਆਂ? ਸਾਹਿਤ ਨਾਲ ਜੁੜੀਆਂ ਗੱਲਾਂ ਹੁੰਦੀਆਂ ਸੀ, punjabi ਸਿਨੇਮਾ ਨਾਲ ਜੁੜੀਆਂ ਹੁੰਦੀਆਂ ਸੀ ਜਾਂ ਗੀਤਕਾਰੀ ਨਾਲ, ਕਿੱਦਾਂ ਦੀਆਂ ਗੱਲਾਂ ਕਰਦੇ ਹੁੰਦੇ ਸੀਗੇ?
ਉਹਨਾਂ ਨੂੰ ਬਹੁਤ ਨੌਲੇਜ ਸੀ, ਉਹਨਾਂ ਦੇ ਨਾਲ ਕਿਸੇ ਵੀ ਵਿਸ਼ੇ ਤੇ ਗੱਲ ਕਰ ਲਓ, ਹਮੇਸ਼ਾ ਅੱਗੇ ਹੀ ਮਿਲਦੇ ਹੁੰਦੇ ਸੀ। ਬਾਕੀ ਉਹ ਰੂਹਾਨੀਅਤ ਦੇ ਬਹੁਤ ਨੇੜੇ ਸੀ, ਨੇਚਰ ਦੇ ਬਹੁਤ ਨੇੜੇ ਸੀ, ਬੜੇ ਸ਼ਾਂਤ ਦਿਲ ਤੇ ਬਹੁਤ ਪਿਆਰ ਦੇ ਨਾਲ ਉਹਨਾਂ ਨੇ ਗੱਲਬਾਤ ਕਰਨੀ। ਬਹੁਤ ਬਹੁਤ ਜ਼ਿਆਦਾ ਅਦਬ ਵਾਲੇ ਇਨਸਾਨ ਸੀ। ਇੱਦਾਂ ਦੇ ਇਨਸਾਨ ਦਾ ਚਲੇ ਜਾਣਾ ਦੁਨੀਆ ਦੇ ਵਿੱਚ ਬਹੁਤ ਵੱਡਾ ਘਾਟਾ ਹੈ। ਇਹੋ ਜਿਹੀਆਂ ਰੂਹਾਂ ਮੁੜ ਕੇ ਨਹੀਂ ਆਉਂਦੀਆਂ ਹੈਗੀਆਂ।
ਜਿਸ ਦਿਨ ਮੈਮ ਅਕਾਲ ਚਲਾਣਾ ਕਰ ਗਏ ਤਾਂ ਉਸ ਦਿਨ ਜਦੋਂ ਖਬਰ ਪਤਾ ਲੱਗੀ ਤਾਂ ਉਦੋਂ ਕੀ ਮਾਹੌਲ ਸੀ, ਉਦੋਂ ਕਿਵੇਂ ਲੱਗਾ ਕਿ ਇਹ ਕੀ ਹੋ ਗਿਆ?
ਜਿਵੇਂ ਕੋਈ ਇੱਕਦਮ ਅੰਬਰ ਖਤਮ ਹੋ ਗਿਆ ਹੋਵੇ, ਟੁੱਟ ਗਿਆ ਹੋਵੇ, ਛੱਤ ਟੁੱਟ ਗਈ ਹੋਵੇ ਤੇ ਇੱਕ ਥੰਮ੍ਹ ਟੁੱਟ ਗਿਆ ਹੋਵੇ, ਇੱਦਾਂ ਲੱਗਿਆ ਵੀ ਅਸੀਂ ਬਿਲਕੁਲ ਜਿਵੇਂ ਇਕੱਲਾ ਜਿਹਾ ਹੋ ਜਾਂਦਾ ਬੰਦਾ, ਇੱਕ industry ਸਾਡੀ ਜਿਹੜੀ ਆ, industry ਸਾਡੀ ਖਾਲੀ ਜਿਹੀ ਹੋ ਗਈ।